ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BSOD। ਫਗਵਾੜਾ ਸ਼ਹਿਰ ਵਿੱਚ ਜੀਟੀ ਰੋਡ ਉੱਤੇ ਨਜ਼ਦੀਕ ਚਾਨਾ ਆਟੋ ਵਿਖੇ ਨਿਹੰਗ ਸਿੰਘ ਭਰਾਵਾਂ ਨੇ ਸ਼ਰਦਾਈ ਦਾ ਕੰਮ ਸ਼ੁਰੂ ਕੀਤਾ ਹੈ। ਉਹਨਾਂ ਨੇ ਕਿਹਾ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਕਿਰਤ ਕਰਨੀ ਚਾਹੀਦੀ ਹੈ। ਪੇਸ਼ ਹੈ ਇੱਕ ਰਿਪੋਰਟ।
ਸਿੰਘ ਸਾਹਿਬ ਨਾਲ ਮਿਲਾ ਰਹੇ ਆ, ਜੋ ਇੱਥੇ ਸ਼ਰਦਾਈ ਬਣਾਉਂਦੇ ਆ, ਭਾਈ ਸੰਦੀਪ ਸਿੰਘ ਤੇ ਭਾਈ ਰਣਵੀਰ ਸਿੰਘ ਨਾਲ। ਆਓ ਗੱਲਬਾਤ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜਿਸ ਤਰ੍ਹਾਂ ਬਾਬਾ ਜੀ ਤੁਸੀਂ ਲੋਕ ਆਏ ਹੋ ਤੇ ਆਪਾਂ ਸ਼ਰਦਾਈ ਬਣਾਉਂਦੇ ਆ ਇੱਥੇ, ਬਦਾਮ, ਖਸਖਸ, ਚਾਰ ਤਰ੍ਹਾਂ ਦੇ ਮਗਜ, ਸੌਂਫ, ਇਲਾਇਚੀ, ਖਰਬੂਜੇ ਦੇ, ਉਹਦੇ ਤਰਬੂਜ ਦੇ, ਹਦਵਾਣੇ ਦੇ, ਖੀਰੇ ਦੇ ਬੀ ਪਾ ਕੇ, ਕਾਲੀ ਮਿਰਚ, ਭੂਰੀ ਮਿਰਚ, ਤਵਾਸ਼ੀਰ, ਸੌਂਫ, ਉਸ ਤੋਂ ਬਾਅਦ ਆਪਣਾ ਇਹ 'ਚ ਸ਼ੱਕਰ ਪਾਉਂਦੇ ਆ ਜੀ। ਸ਼ੱਕਰ ਪਾ ਕੇ, ਦੁੱਧ ਪਾ ਕੇ ਠੰਡੀ ਮਿੱਠੀ ਬਦਾਮਾਂ ਦੀ ਸ਼ਰਦਾਈ ਤਿਆਰ ਕਰਦੇ ਆ ਜੀ ਆਪਾਂ ਇੱਥੇ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਇੱਥੇ ਆਪਣੇ ਰਗੜੇ ਲੱਗਦੇ ਨੇ, ਸਵੇਰੇ 11 ਵਜੇ ਤੋਂ ਆਰੰਭਤਾ ਕਰ ਦਿੱਤੀ ਹੈ ਜੀ ਕਾਰਜ ਦੀ। ਸੰਧਿਆ ਵੇਲੇ 7 ਵਜੇ ਤੱਕ ਆਪਾਂ ਕਾਰਜ ਤੇ ਹੋਈਦਾ ਹੈ। ਨਾਲ ਨਾਲ ਰਗੜੇ ਲੱਗਦੇ ਜਾਂਦੇ ਹਨ ਤੇ ਸੰਗਤ ਦੇ ਪਿਆਰ ਦੇ ਨਾਲ ਰਗੜੇ ਚੱਲਦੇ ਰਹਿੰਦੇ ਨੇ ਜੀ।
ਦੇਖੋ, ਇਹਦਾ ਇਹ ਫਾਇਦਾ, ਇੱਕ ਤਾਂ ਸ਼ਰਦਾਈ ਨਾਲ ਇਹ ਲੀਵਰ ਸਾਫ਼ ਕਰਦੀ ਆ, ਤੇ ਉਤੋਂ ਵਿੱਚ ਜਿਹੜੀ ਕਾਲੀ ਮਿਰਚ ਪੈਂਦੀ, ਇੱਕ ਤਾਂ ਉਹ ਬਾਏ ਚੱਕਦੀ, ਗਲਾ ਸਾਫ਼ ਕਰਦੀ ਹੈ। ਕੋਲਡ ਡਰਿੰਕਸ ਨਾਲੋਂ, ਇੰਨਾ ਕੈਫੀਨ ਪੀਣ ਨਾਲੋਂ ਤੇ ਇਹ ਚੀਜ਼ ਬਹੁਤ ਬੈਟਰ ਆ ਲੋਕਾਂ ਲਈ।
ਨਹੀਂ, ਤੁਹਾਨੂੰ ਇਹ ਆਈਡੀਆ ਕਿੱਥੋਂ ਆਇਆ ਤੁਸੀਂ ਜੀ ਇੱਥੇ ਫਗਵਾੜੇ ਸ਼ਹਿਰ 'ਚ ਹੀ?
ਇਹ ਤਾਂ ਜੀ ਮਹਾਰਾਜ ਦੀ ਖੇਡ ਆ ਜੀ। ਅਸੀਂ ਬੈਠੇ ਸੀਗੇ, ਜਸਟ ਵੈਸੇ ਆਪਣਾ ਸੋਚ ਰਹੇ ਸੀਗੇ ਕਿ ਕਾਰੋਬਾਰ ਵੀ ਕੋਈ ਸ਼ੁਰੂ ਕਰਨਾ ਚਾਹੁੰਦੇ ਸੀਗੇ। ਮਹਾਰਾਜ ਨੇ ਅਰਦਾਸਾਂ ਕੀਤਾ ਤੇ ਫਿਰ ਮਨ ਦੇ ਵਿੱਚ ਖਿਆਲ ਆਇਆ ਕਿ ਜਿਸ ਤਰ੍ਹਾਂ ਕਿ ਅੱਜ ਦੇ ਮਤਲਬ ਯੂਥ, ਸਾਡੀ ਉਮਰਾਂ ਦੇ ਬੱਚੇ ਕਹਿ ਲਓ ਜਾਂ ਵੱਡੇ ਕਹਿ ਲਓ, ਆਪਣੇ ਸਿਆਣੇ ਬਜ਼ੁਰਗ ਬੱਚੇ ਸਾਰੇ ਆ ਕੋਲਡ ਡਰਿੰਕਾਂ ਵੱਲ, ਕੋਕ, ਹੈਲ ਵਗੈਰਾ ਵੱਲ ਤੁਰੇ ਹੋਏ ਨੇ, ਜਿਹਦੇ 'ਚ ਕਿ ਕਫੀਨ ਹੈ, ਉਹ ਆਪਣੇ ਕਾਰਬ ਪਾਏ ਹੋਏ ਆ, ਕਾਰਬੋਹਾਈਡਰੇਟਸ ਵਗੈਰਾ, ਸ਼ੂਗਰਾਂ ਪਾਈਆਂ ਹੋਈਆਂ ਵਿੱਚ, ਆਰਟੀਫਿਸ਼ੀਅਲ ਸੈਂਸ ਪਾਏ ਆ, ਜਿਹੜੇ ਆਪਣੀ ਬੋਡੀ ਨੂੰ ਹਾਰਮ ਕਰਦੇ ਆ, ਅਫੈਕਟ ਕਰਦੇ ਆ, ਨੁਕਸਾਨ ਦਿੰਦੇ ਆ। ਫਿਰ ਕਈ ਲੋਕਾਂ ਦੇ ਸਾਨੂੰ ਸਾਹ ਚੜਦਾ, ਪ੍ਰੋਬਲਮ ਹੋ ਗਈ, ਰੇਸ਼ਾ ਹੋ ਗਈ ਠੰਡਾ ਪੀਣ ਨਾਲ। ਉਹਨਾਂ ਨਾਲੋਂ ਬੈਟਰ ਇਹਦੇ ਵਿੱਚ ਜਿਹੜੀ ਆ ਆਪਾਂ ਖਸਖਸ ਵਗੈਰਾ ਪਾਈ ਆ, ਉਹਨੇ ਦਿਮਾਗ ਨੂੰ ਠੰਡ ਦੇਣੀ ਆ, ਮਗਜ਼ਾਂ ਨੇ ਆਪਣੇ ਲਿਵਰ ਤੋਂ ਗਰਮੀ ਚੱਕਣੀ ਆ, ਕਾਲੀ ਮਿਰਚ ਤੇ ਜਿਹੜੀ ਭੂਰੀ ਮਿਰਚ ਪਾਈ ਆ, ਉਹਨੇ ਬਾਏ ਚੱਕਣੀ ਆ ਸਰੀਰ ਦੇ ਵਿੱਚ, ਬਦਾਮ ਨੇ ਐਨਰਜੀ ਦੇਣੀ ਆ। ਇਹ ਨੈਚੁਰਲ ਰਿਸੋਰਸ ਆ ਕਿ ਬੋਡੀ ਨੂੰ ਐਨਰਜੀ ਵੀ ਆਵੇ ਤੇ ਬੋਡੀ ਆਪਣੀ ਫਿੱਟ ਵੀ ਰਵੇ। ਤੇ ਆਪਾਂ ਦਿਨ ਦੇ ਵਿੱਚ ਜੇ ਇਹਦੇ ਦੋ ਗਲਾਸ ਵੀ ਪੀਏ ਤਾਂ ਮੈਂ ਕਿਹਾ ਆਪਣੇ ਲਿਵਰ ਦੇ ਵਿੱਚ ਪੂਰੀ ਗਰਮੀ ਐਨ ਨਿਕਲ ਜਾਵੇ, ਬੋਡੀ ਐਨ ਫਿੱਟ ਐਨਰਜੀ ਨਾਲ ਫੀਲ ਹੋਵੇ ਆਪਣੀ। ਵੈਸੇ ਵੀ ਕਾਫੀ ਟਾਈਮ ਤੋਂ ਪੁਰਾਣੀ ਖੁਰਾਕ ਚੱਲੀ ਆ ਰਹੀ ਹੈ ਆਪਣੇ ਪੁਰਾਣੇ ਬਜ਼ੁਰਗਾਂ ਤੋਂ।
ਬਾਬਾ ਜੀ, ਇਹ ਦੱਸੋ, ਤੁਹਾਡੀ ਆਪਣੇ ਸ਼ਰਦਾਈ ਪੀਣੀ ਹੋਵੇ ਤਾਂ ਕਿੱਥੇ ਆਵੇ ਬੰਦਾ?
ਬਾਬਾ ਜੀ, ਆਪਣਾ ਜਿੱਦਾਂ ਹੀ ਫਗਵਾੜੇ ਦਾ ਪੁਲ ਉਤਰਦੇ ਹਾਂ ਆਪਾਂ ਲੁਧਿਆਣੇ ਵੱਲੋਂ, ਆਪਾਂ ਪੁਲ ਉਤਰਦੇ ਹਾਂ ਤੇ ਨਾਲ ਹੀ ਪਹਿਲਾਂ ਉਤਰਦੇ ਸਾਰ ਹੀ ਉਧਰੋਂ ਪੁਲ ਆਪਣਾ ਇੱਧਰ ਪਹਿਲਾਂ ਸ਼ਾਪ ਆਉਂਦੀ ਹੈ ਜੀ। ਨਾਲੇ ਇੱਥੇ ਬਾਈਕਾਂ ਵਗੈਰਾ ਲੱਗੀਆਂ ਹੁੰਦੀਆਂ ਚਾਨਾ ਆਟੋਸ ਕਰਕੇ, ਤਾਂ ਵੀ ਆਪਾਂ ਨੂੰ ਨੀਅਰ ਬਾਏ ਪਤਾ ਲੱਗ ਸਕਦਾ ਕਿ ਇੱਥੇ ਲੋਕੇਸ਼ਨ ਹੈ। ਵੈਸੇ ਇੱਧਰ ਜੇਕੇ ਢਾਬਾ ਹੈ, ਉਹਦਾ ਵੀ ਆਹ ਟਰਨ ਕਾਫੀ ਮਸ਼ਹੂਰ ਹੈ ਵੀ ਜੇਕੇ ਢਾਬੇ ਵਾਲਾ ਚੌਂਕ ਹੈ। ਹਾਂਜੀ।
ਤਾਂ ਕਿੰਨੇ ਵਜੇ ਆ ਜਾਂਦੇ ਬਾਬਾ ਜੀ ਸਵੇਰੇ?
ਸਵੇਰੇ 11 ਵਜੇ ਆ ਜਾਈਦਾ ਜੀ, ਤੇ 11 ਵਜੇ ਆ ਕੇ ਰਗੜਾ ਆਰੰਭ ਕਰ ਦਈਦਾ, 11:30, 12 ਵਜੇ ਤੱਕ ਚਾਲੂ ਕਰ ਦਈਦਾ ਕਾਰੋਬਾਰ।
ਤਾਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਜੀ ਇਹੀ ਅਪੀਲ ਕਰਦੇ ਆ।
ਟੈਂਪਰੇਚਰ ਬਹੁਤ ਜ਼ਿਆਦਾ ਹੋ ਗਿਆ ਵਾ।
ਹਾਂਜੀ, ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਇਹ ਜਿਹੜੀਆਂ ਕੋਲਡ ਡਰਿੰਕਾਂ ਵਗੈਰਾ, ਇਹ ਸਰੀਰ ਨੂੰ ਨੁਕਸਾਨ ਪਹੁੰਚਾ ਰਹੀਆਂ। ਇਹਨਾਂ ਨੂੰ ਛੱਡ ਕੇ ਆਪਾਂ ਆਪਣੀ ਜਿਹੜੀ ਆਪਣਾ ਵਿਰਸਾ, ਆਪਾਂ ਆਪਣਾ ਕਹਿ ਰਹੇ ਨਾ ਵਿਰਸਾ, ਪੰਜਾਬੀ ਦੇ ਵਿੱਚ ਆਪਾਂ ਵਿਰਸਾ ਆਪਣਾ ਛੱਡਦੇ ਜਾ ਰਹੇ ਹਾਂ। ਇਹ ਚੀਜ਼ਾਂ ਜਿਹੜੀਆਂ ਆਪਾਂ ਨੂੰ ਦੇ ਰਹੀਆਂ, ਸਹੀ ਚੀਜ਼ਾਂ ਨੂੰ ਆਪਾਂ ਛੱਡ ਕੇ ਆਹ ਬੋਤਲਾਂ ਉੱਪਰ ਲੱਗੇ ਹੋਏ ਆ। ਲੋਕੀ ਮਿਹਨਤ ਕਰਨ ਨੂੰ ਕਤਰਾਉਂਦੇ ਆ, ਪਰ ਜੇ ਇਹੀ ਚੀਜ਼ ਹਰੇਕ ਬੰਦਾ ਆਪਣੇ ਸ਼ੁਰੂ ਕਰਕੇ ਛਕਣੀ ਸ਼ੁਰੂ ਕਰੇਗਾ ਤੇ ਉਹਦੀ ਬੋਡੀ ਵਾਸਤੇ ਬਹੁਤ ਹੀ ਫਾਇਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।